ਲੇ ਵੀ ਦੇਵਰ ਫੈਮਲੀ ਦਾ ਵੇਖਣਦੇ ਆਪਾਂ ਵਲੌਗ ਇਹ ਮੁੰਡਾ ਦਾ ਵੱਡੇ ਆ ਬਹੁਤ ਹੀ ਪਿਆਰੀ ਫੈਮਲੀ ਬਹੁਤ ਹੀ ਰਲ ਮਿਲ ਕੇ ਰਹਿੰਦੇ ਨੇ ਸੱਚੀ ਗੱਲ ਸੈਸ਼ੀ ਗਾਲ ਜੀ ਕੀ ਹਾਲ ਜੀ ਠੀਕ ਠਾਕ ਗੁੱਡ ਮਾਰਨਿੰਗ ਸਾਰਿਆਂ ਨੂੰ ਕੈ एवरीवन ਕੈ एवरीवन ਕੀ ਹਾਲ ਚਾਲ ਗੁੱਡ ਮਾਰਨਿੰਗ ਗਾਈਸ ਤਾਂ ਮੈਂ ਮੈਦੇ ਆ ਆਪ ਨਹੀਂ ਆਏ ਸੁਤਰਾ ਮੁੰਡਾ ਮੇਰਾ ਲੱਲਾ ਉਹ ਡਿੱਗ ਪਿਆ ਉਹ ਬਹਿ ਜਾ ਉਹ ਬਹਿ ਜਾ ਭਾਈ ਬਹਿ ਜਾ ਇੱਕ ਨਹੀਂ ਖਾਣੀ ਪਤੀ ਕੀ ਖਾਊਗਾ ਨਹੀਂ ਖਾਣੀ ਉਹ ਦਿਲ ਨਹੀਂ ਹੈਗਾ ਉੱਪਰ ਪਰਾਂ ਲੈ ਜਾ ਨਹੀਂ ਨਹੀਂ ਖਲਾਰਾ ਪਾਦਲਾ ਉਹਨੇ ਬੈੱਡ ਤੇ ਯਾਰ ਕਲਾਰ ਦੇਖ ਖੰਡਾ ਕੀ ਆਟਮ ਕੀ ਹੈ ਕੀ ਦੇ ਛੱਡਿਆ ਮੈਨੂੰ ਕਿਉਂ ਫਤੇ ਉਹ ਤਾਂ ਸਾਰਾ ਤੋੜ ਲੈਣੇ ਅੰਦਰ ਨਿਗਾਹ ਲੈਣਾ ਛੱਡ ਦੇਾਂਗੇ ਸਾਰਾ ਆਪ ਬਣਾ ਗਿਆ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਕਿਵੇਂ ਹੋ ਸਾਰੇ ਠੀਕ ਠਾਕ ਵਧੀਆ ਕਰਦੇ ਛੋਟੇ ਜਿਹਾ ਬਲਾਉ ਦੀ ਸ਼ੁਰੂਆਤ ਤੇ ਆਪਾਂ ਰੈਡੀ ਛੜੀ ਹੋ ਗਏ ਆ ਤੇ ਜਾ ਰਹੇ ਆ ਮੈਰਿਜ ਮਠਾਕਾ ਲਗਣਾ ਮੈਰਿਜ ਤੇ ਨਹੀਂ ਠਾਕੇ ਤੇ ਜਾ ਰਹੇ ਆ ਆਪਣੇ ਛੋਟੇ ਭਰਾ ਨੂੰ ਲੱਗ ਰਿਹਾ ਠਾਕਾ ਤੇ ਆ ਗੁਰਦਾਰ ਸਾਹਿਬ ਲੱਗ ਗਈ ਆ ਤੇ ਉੱਥੇ ਆਪਾਂ ਚੱਲੇ ਆ ਤੇ ਹਾਂਜੀ ਚੱਲੀਏ ਫਿਰ ਐਵਤੇ ਤਿਉਹੇ ਫਿਰ ਇਹ ਲੋਕ ਕਰੋ ਚੈੱਕ ਤੁਸੀਂ ਐ ਹੈ ਹਟਾਈ ਹਟਾਈ ਜੀ ਮੈਂ ਕਿਧਰੋਂ ਲਾ ਲਈ ਆ ਚੱਲੀਏ ਫੇ ਮੋਟਰ ਚਲਾ ਲਓ ਫਿਰ ਤੇ 11 ਵਜੇ ਦਾ ਟਾਈਮ ਦਿੱਤਾ ਸੀ ਤੇ ਟਾਈਮ 11:30 ਹੋ ਚੁੱਕੇ ਆ ਫਿਰ ਵੀ ਚਲੋ ਇਹ ਤੇ ਰੈਡੀ ਛੜੀ ਹੋ ਗਈ ਕਿਰਨ ਵੀ ਰੈਡੀ ਹੋ ਗਈ ਤੇ ਲੱਗੇ ਆਗਾ ਮੈਂ ਕਿਲੋਮੀਟਰ ਤੇ ਆ ਗੁਰਦਰਾ ਸਾਹਿਬ ਬਾਈਕ ਤੇ ਜਾਵਾਂਗੇ ਚਲੋ ਠੀਕ ਹੈ ਫਿਰ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਪਹਿਲਾਂ ਸੋਚਿਆ ਕਿ ਆਟੋ ਆਟੋ ਕਰ ਲੈਨੇ ਆ ਪਰ ਆਟੋ ਤੇ ਮੈਂ ਕਿਹਾ ਕੀ ਜਾਣਾ ਵਾ ਚਲੋ ਨਾਲੇ ਉੱਥੇ ਗਲੀਆਂ ਛੋਟੀਆਂ ਵਾ ਇਹ ਕਰਦੇ ਸਾਰ ਤਾਂ ਗੱਡੀ ਲੈਣ ਦੀ ਜਗ੍ਹਾ ਨਹੀਂ ਹੈ ਕਿ ਨਹੀਂ ਤੇ ਗੱਡੀ ਤੇ ਚੱਲ ਜਾਣਾ ਹੈ ਬਾਈਕ ਤੇ ਚੱਲ ਜੰਦੇ ਆ ਚਲੋ ਫਿਰ ਕੀ ਬਾਤ ਕੀ ਬਾਤ ਕੀ ਬਾਤ ਪਹਿਲਾਂ ਮੈਂ ਵੀ ਜਾਲੋ ਲੱਗੇ ਪੱਗ ਬੰਨ੍ਹਣ ਪਰ ਉਹ ਗਰਮੀ ਵਿੱਚ ਜਾਲੋ ਜਾਲੋ ਜ਼ਿਆਦਾ ਹੋ ਜਾਂਦਾ ਜਾਲੋ ਜਾਲੋ ਜ਼ਿਆਦਾ ਹੋ ਜਾਂਦਾ ਚਲੋ ਬਈ ਤਿਆਰੀ ਸ਼ੈੜੀ ਆਪਣੀ ਕਾਕਿਆ ਅੰਨੀ ਇਕਰ ਪਾਓ ਮੂਝ ਥੋੜਾ ਮੋਣੀ ਹੈ ਪਾਓ ਇਹਨੂੰ ਚਲ ਪਾਈ ਚਲੋ ਜਾਏਗੇ ਅਡਾ ਨੈਪਰ ਛੱਡ ਦੋ ਹੁਣ ਚਲੋ ਚੱਲੀਏ ਤੈਨੂੰ ਫੇਰ ਫੜਨਾ ਵੀ ਛੱਡ ਦੇ ਛੱਡ ਪਿਆਰ ਦਾ ਵਾਹ ਨਾ ਫੇਰ ਫੜੀ ਉਹ ਛੱਡ ਦੋ ਮੁੰਡਿਆ ਦੋ ਦੱਦ ਪਾਲੋ ਚੱਲੀਏ ਫਿਰ ਕੱਪੜੇ ਪਾਲੇ ਮੁੰਡੇ ਦੇ ਉਹ ਕਰਨਾ ਹਾਂ ਕਰਤਾ ਨੇ ਕਰਤਾ ਕਰਤਾ ਇਸੀ ਕਰ ਦੋ ਬੰਦ ਚਲੋ ਚੱਲੀਏ ਫਤਿਹ ਚਲੋ ਚੱਲੀਏ ਧੁੱਪ ਪੈਂਦੀ ਨਾ ਬਾਹਰ ਤਾਂ ਕਰਕੇ ਬਸ ਕਿਲੋ ਮੀਟਰ ਤੇ ਜਾਣਾ ਨਹੀਂ ਤਾਂ ਗੱਡੀ ਕੱਢ ਲੈਣੀ ਹੈ ਗੱਡੀ ਵੀ ਘਰੇ ਲੱਗੀ ਆ ਬਾਜ ਤੇ ਜਾਵਾਂਗੇ ਚੰਬਤ ਕਿ ਉਹ ਬਾਈਕ ਤੇ ਹੀ ਜਾਵਾਂਗੇ ਲੱਗੇ ਤੇ ਹੈਗਾ ਉਹ ਆਹੋ ਤਾਂ ਭੂਆ ਹੈ ਠੀਕ ਹੀ ਲੱਗਿਆ ਜਿਆਦਾ ਨਹੀਂ ਧੋਪ ਹੈਗੀ ਹਿਸਾਬ ਨਾਲ ਹੀ ਸਿਸਟਮ ਚਲੋ ਮੋਟਰਸੈਕਲ ਕੱਢ ਲਿਆ ਬਾਹਰ ਹਾਂਜੀ ਆਹ ਫਤਿਹ ਜੀ ਚੱਲੀਏ ਚਲੋ ਜੇ ਮਿਲਦੇ ਆ ਫਿਰ ਤੁਹਾਨੂੰ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਮੈਂ ਨਹੀਂ ਆਪਣੇ ਲੈ ਲੈ ਗਏ ਜੇ ਬੇਟੀਆਂ ਅਰਦਾਸ ਚਾਹੁੰਦੇ ਆਂ ਚੇਤੇ ਅਗਲਾ ਪ੍ਰਵਾਹ ਨੀੜਾ ਹੈ ਉਹਨੂੰ ਇਹ ਸਾਰਾ ਸੰਭਗਰੀੇੇ ਤੁੰਗਾਰੇ ਕੌਮਤਿ ਹੋਏ ਸੋ है टेक आगते गमी लगती है लगती है करो कहीं ਕਦੇ ਕਦੇ ਅ ਕਦੇ ਹੋਈ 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 ਤੇ ਕੀ ਲੈ ਆਈਏ ਪਲੇਟ ਥੋੜੀ ਨਹੀਂ ਮਿਕਸ ਹੀ ਲੈ ਆਏ ਸਰ ਮੈਨੂੰ ਕਿਆ ਆਇਆ ਤੂੰ ਆਈ ਨਹੀਂ ਮਾ ਆ ਵੀ ਲੈਣਾ ਪਾਵੀ ਤਾ ਫੇ ਕਹਿੰਦੇ ਤੂੰ ਹੀ ਆ ਮੈਂ ਤਾਂ ਮੈਂ ਕਰਨ ਨਾਲੇ ਹਰ ਫਤੇ ਤੁਹਾਨੂੰ ਪਤਾ ਸਤਾਉਣਾ ਹੈ ਉੱਥੇ ਇੰਨੇ ਕਹਣਾ ਮੈਨੂੰ ਕਢਾ ਦਿਓ ਬਰੇ ਗਣਾ ਦੋਪੀ ਗਣੀ ਬਪੀ ਪਤਾ ਕੀ ਕੀ ਖਾਓ ਕੀਕੀਆਂ ਖਾਓ ਕੀ ਖਾ ਰਹੇ ਇਹ ਆਪਣੀ ਆ ਗਈ ਯਾਰ ਫਤ ਲੱਗਾ ਕੋਈ ਨਹੀਂ ਮੈਨੂੰ ਉਹਦਾ ਕੋਈ ਧਿਆਨ ਨਹੀਂ ਮੈਂ ਕੋਈ ਦਿੱਤੀ ਤੇ ਠਾਕਾ ਲਗਾਇ ਗੁਰਦੁਆਰਾ ਸਾਹਿਬ ਉੱਤੇ ਚਾਹ ਪਾਣੀ ਕੀਤਾ ਨੇ ਚਾਹ ਪਾਣੀ ਪੀ ਕੇ ਤਾਂ ਆਪਾਂ ਚੱਲਦੇ ਆ ਤੇ ਬੈਰ ਹੋ ਗਏ 2.5 ਦਾ ਟਾਈਮ ਹੋ ਗਿਆ ਚੱਲੀਓ ਜੀ ਉਹ ਮੈਂ ਬਣਾ ਦਿੱਤੀ ਮੋਗਾਂ ਨੂੰ ਬਰਾਇਆਂ ਤੁਹਾਨੂੰ ਥਕਾ ਲੱਗ ਗਿਆ ਮੁੰਡੇ ਨੂੰ ਲਓ ਜੀ ਮੰਮੂ ਪਿਓ ਮੰਮੂ ਮੇਰਾ ਪੁੱਤ ਪੀਓ ਬਿਓ ਉਹ ਵੀ ਇਹ ਦੋਇਆ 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 ਜੇ ਦੋਆ ਜ ਆ ਆਂਗਰੋ ਆਂਗਰੋ ਆ ਵੀਰ ਨੂੰ ਵਧਾਈਆਂ ਬਹੁਤ ਬਹੁਤ ਪਰਮਾਤਮਾ ਚਾਹੀਦੀ ਕਵਚ ਰੱਖੇ ਤੇ ਮਠਾਈ ਦਾ ਪਾ ਦਿੱਤਾ ਮਠਾਈ ਕਰੋ ਚਲ ਹਾਂਜੀ ਪੈ ਗਏ ਥੱਕ ਕੇ ਸਾਰੇ ਹਾਂਜੀ ਦੋਸਤੋ ਮੇਰਾ ਪ੍ਰੋਗਰਾਮ ਵਧੀਆ ਬਹੁਤ ਵਧੀਆ ਰਿਹਾ ਵਧਾਈਆਂ ਸਾਰੇ ਪਰਿਵਾਰ ਨੂੰ ਤੇਰਾ ਪਰਮਾਤਮਾ ਚੰਗੀ ਕਰੇ ਹਾਂਜੀ ਤੁਸੀਂ ਕਰਨ ਦੇ ਚੋਲੇ ਆਣੇ ਨੂੰ ਵਧਾਈਆਂ ਚੋਲੇ ਜਿਹੜੇ ਨੂੰ ਵਧਾਈਆਂ ਹਕੇ ਦੀ ਆਪ ਆਪਣੀ ਪ੍ਰਾਈਵੇਸੀ ਤਾਂ ਕਰਕੇ ਆਪਾਂ ਉਹਨਾਂ ਦੀ ਵੀਡੀਓ ਬਲਰ ਕੀਤੀ ਆ ਤੇ ਵਿਆਹ ਹਨ ਦਿਖਾਵਾਂਗੇ ਫੁੱਲ ਬਟਾ ਫੁੱਲ ਨੈਕਸਟ ਮੰਥ ਵਿਆਹ ਚਲੋ ਜੀ ਦੇ ਲੈ ਕੇ ਤੇ ਫਿਰਾਂ ਵਿਆਹ ਕਰਾਵਾਂਗੇ ਚਲੋ ਪਰਮਾਤਮਾ ਜੀ ਬੇ ਇੱਕ ਰਿਪੇਰ ਸਾਰੇ ਪਰਵਾਨ ਬਾਬਾ ਵਧਾਈਆਂ ਜੀ ਦੇ ਵਾਦੇ ਰਹਿਣ ਸਾਡਾ ਮਿਲਦੇ ਰੇ ਨਵੇਂ ਵੀਡੀਓ ਨਾਲ ਬਲੌਗ ਵਧੀਆ ਲੱਗਦਾ ਇਕ ਨਾਂ ਜੀ ਜੂ ਕਰੇ ਬਾਬਾ ਜੀ ਨੂੰ ਇਕ ਖਬਰ ਤਾਂ ਤੁਸੀਂ ਦੱਸੋ ਕੁਝ ਦੱਸੋ ਪੋੜੇ ਖਾਦੇ ਹੋ ਤੇ ਪੋੜੇ ਪੋੜੇ ਖਾ ਕੇ ਆਇਆ ਬਾਊ ਜੀ গুড মর্নিং ਸਤਿ ਸ੍ਰੀ ਅਕਾਲ ਵੈਲਕਮ ਕੀ ਹਾਲ ਚਾਲ ਕਿਵੇਂ ਸਾਰੇ ਠੀਕ ਠਾਕ ਤੇ ਚੱਲੇ ਆ ਥੋੜਾ ਜਿਹਾ ਬਾਹਰ ਮੈਂ ਤੇ ਲੈ ਕੰਮ ਦੇ ਦੇ ਹਰਫਤੇ ਚੱਲਿਆ ਘਰੇ ਚਲੋ ਤਪੜੀ ਚੜ ਗਈ ਉਦੋਂ ਛੱਡ ਗਿਆ ਫਿਰ ਮੈਂ ਜਦੋਂ ਮੇਦਰ ਡੈਡੀ ਜੀ ਸੁੱਤੇ ਆ ਤੇ ਮੰਮੀ ਹਰਫਤੇ ਨੇ ਕਢਾਉਣ ਦੇ ਹੁਣੇ ਅਜੇ ਮੈਂ ਪਹੁੰਚੀ ਆ ਘਰੇ ਤੇ ਦੀਪ ਤੇ ਮਿਲਿਆ ਨਹੀਂ ਉਹ ਮੰਮੀ ਵੀ ਕਹਿੰਦੇ ਗਿਆ ਵਾ ਸਲੂਨ ਤੇ ਗਿਆ ਹੈ ਸਾਇਦ ਮਾਮੂ ਮਿਲਿਆ ਨਹੀਂ ਉਹ ਹਰਫਤ ਮਾਮੂ ਕਿੱਥੇ ਆ ਰਾਤੀ ਮੈਨੂੰ ਮਾਮੂ ਮਿਲਿਆ ਹੁਣ ਵੀ ਨਹੀਂ ਫੋਨ ਕਰੋ ਮਾਮੂ ਨੂੰ ਕਹ ਆਜੋ ਕਰ ਦੋ ਮੈਂ ਕੰਨਾ ਡੈਡੀ ਜੀ ਸੁੱਤੇ ਹੀ ਤੇ ਹਰਫਤ ਇਹਨਾਂ ਚੁੱਪਾ ਕਰਕੇ ਨਾ ਇਹ ਉੱਪਰ ਬਿਠਾਤਾ ਟਿੱਡ ਤੇ ਤੇ ਉਹ ਪਤਾ ਨਹੀਂ ਲੱਗਾ ਡੈਡੀ ਨੂੰ ਮੈਂ ਹੱਥ ਚਾਲਦਾ ਹੋਣਾ ਕਿੰਨੇ ਦਿਨ ਕੱਗ ਨਹੀਂ ਦਿਨ ਜਿੱਲੀਏ ਨਾ ਇਹਦੇ ਮਮਮੀ ਨੇ ਬਣਾਈਆਂ ਚਾਹ ਆਹ ਚਾਹ ਮੈਂ ਸੋਲੀ ਗਾਣੇ ਬਦਿਲਿਆਂ ਚ ਗੋਲ ਚ ਇਹ ਦੁੱਧ ਵਾਲਾ ਇਹਦੇ ਚ ਬਣਾ ਲੀਣਾ ਅੱਛਾ ਚਾਹ ਦੂਜੇ ਸੇ ਨਹੀਂ ਬਣਉਂਦੇ ਉਹ ਦੂਜਾ ਉਹ ਸਾਫ ਕਰਨ ਵਾਲਾ ਅੱਜ ਭਾਂਡੇ ਪਏ ਅੱਜ ਨਹੀਂ ਆਈ ਉਹ ਕੰਮ ਵਾਲੀ ਅੱਜ ਨੂੰ ਛੁੱਟੀ ਹੈ ਮੈਂ ਪੁੱਛਾਂ ਉਹ ਆਹ ਹਾਂ ਤਾਂ ਵਰ ਛੁੱਟੀ ਹੁੰਦੀ ਹੈ ਨਾ ਹਾਂ ਸ਼ਾਮ ਨੂੰ ਸਬਜ਼ੀ ਮੈਂ ਮੁੰਡੇ ਨਹੀਂ ਲਿਆ ਦੇ ਨੋ ਮਸਤੇ ਸਬਜੀ ਠੀਕ ਇਹ ਇੱਧਰ ਮੈਂ ਲਿਆਂਦਾ ਆ ਕੁੜਤਾ ਪਜਾਮਾ ਹਰਫ ਤੇ ਦਾ ਆਪਣੇ ਨੂੰ ਵੱਡਾ ਸਾਈਜ਼ ਲਿਆਂਦਾ ਤੇ ਛੋਟਾ ਆ ਗਿਆ ਹੁਣ ਮੰਮੀ ਵੱਲ ਲੈ ਕੇ ਆਈ ਤੇ ਮੈਂ ਕਿਹਾ ਕੀ ਕਰਦੇ ਆ ਥੋੜਾ ਇਹਨੂੰ ਟਾਈਟ ਵ ਤੇ ਮੈਂ ਇਧਰ ਮੰਮੀ ਕੋਲ ਮਸ਼ੀਨ ਹੈਗੀ ਤੇ ਚੱਲ ਕਰ ਲਾਂਗੇ ਮੰਮੀ ਆਂਦੇ ਚੱਲ ਮੈਂ ਕਰ ਦਿੰਨੀ ਥੋੜਾ ਬਹੁਤ ਠੀਕ ਬਾਕੀ ਥੋੜਾ ਮੈਂ ਕਰ ਦਿੰਨੀ ਆ ਪਜਾਮਾ ਵੀ ਲੈ ਕੇ ਆਈ ਨਾਲ ਤੇ ਹਰ ਫਤੇ ਸੁੱਤਾ ਪਹਿਲਾਂ ਰੋਂਡਿਆ ਹੀ ਬਹੁਤ ਜਿਆਦਾ ਤੂੰ ਮਾਂ ਇਹਨੇ ਸੁਵਾਇਆ ਮੈਂ ਲੈ ਵੀ ਜੱਸੀ ਵੀ ਆ ਗਈ ਮੈਂ ਇਹ ਜੱਸੀ ਮੈਂ ਤਾਂ ਰੋਣੀ ਤੜੀ ਤਾਂ ਇਹ ਜੱਸੀ ਦੇ ਉਹ ਤੋਂ ਪਹਿਲਾਂ ਨੀ ਜੱਸੀ ਨੇ ਕਿਹਾ ਮੈਂ ਆਪ ਹੀ ਮਾਂ ਕਿਰਨ ਦੀਦੀ ਆਈ ਮਾਂ ਮੈਂ ਮੈਂ ਪਤਾ ਕਰਨ ਗਿਆ ਮੀਟ ਦਾ ਮੈਂ ਏਟ ਦਾ ਪਤਾ ਕਰਨ ਗਿਆ ਹਾਂ ਏਟ ਦਾ ਉਹ ਪਤਾ ਕਰਕੇ ਆਇਆ ਮੈਂ ਜਸੀਨ ਮੇਰ ਮੈਂ ਜਸੀਨ ਨਾਲ ਲਿਆ ਪਈ ਨਾ ਸੱਦਾ ਚਲ ਗਿਆ ਜਸੀ ਹੁਣਾ ਘਰੇ ਪਹਿਲਾਂ ਮੈਂ ਗਿਆ ਏਟ ਦਾ ਪਤਾ ਕਰਨ ਕਰਨ ਏਟ ਲੈਣੀ ਤੁਸੀਂ ਏਟ ਦਾ ਪਤਾ ਤਾਂ ਨਹੀਂ ਗਿਆ ਏਟ ਸੰਤੀ ਮੈਂ ਲਈ ਮੈਂ ਇੱਥੇ ਵੀ ਕਰਨੀ ਆ ਹ ਉਹ ਤੇ ਡਿਵਰਸਿਓਰੀ ਕਰ ਲਉ ਡਿਵਰਸਿਓਰੀ ਉੱਠ ਗਿਆ ਲੱਲਾ ਕਰ ਲਾ ਡਿਵਰਸਿਓਰੀ ਕੀ ਕਹਿ ਆ ਮੈਂ ਬਲੇਕਰ ਨੂੰ? ਕੀ ਕਹਿਣੀ ਹੁਣ ਇਹਨੇ ਕਿਰਨ ਨੂੰ? ਦਾ ਹੀ ਨਹੀਂ ਕੰਮ ਕਰਦੀ ਇਹਦਾ ਪਸੰਦ ਮੈਂ ਇਹ ਮੈਂ ਤਾਂ ਹੀ ਨਹੀਂ ਦਾ ਕੰਮ ਕਰਦੀ ਇਹਨੂੰ ਪਸੰਦ ਨਹੀਂ ਆਉਂਦਾ। ਨਖਰੇ ਬੜੇ ਕਰਦੀ ਨੁੱਕ ਚੁੱਕੀ ਜਿਹੀ ਬੜੀ ਕਰਦੀ। ਹਾਂ ਨੁੱਕਾ ਤਾਂ ਬੜੀ ਆ। ਚਾਤਰ ਬਣਦੀ ਹੈ ਕਿ ਉਹ ਨਹੀਂ ਗੱਲ। ਮੈਂ ਬੜੀ ਇੱਕਦਮ ਮਾਨ ਮਾਨਿਆਣੀ ਹੁੰਦੀ ਜਦਾਂ। ਬੜੀ ਹੈ ਸਖਾਇਆ ਆਹ ਸਖਾਇਆ। ਹੈ? ਬ ਲਿਖ ਨਹੀਂ ਦਿੱਤੀ ਮੈਂ ਤਾਂ ਬਟਨ ਲਾ ਕੇ ਤੇ ਬਵਾ ਤੇ ਲਾ ਦਾਂਗੇ ਇਕੱਲੇ ਪਰ ਸਹੀ ਹੈ ਉਹ ਵੀ ਕਹਿੰਦਾ ਹੈ ਨਾ ਜੈਨ ਨੂੰ ਉਸ ਕਰਦਾ ਅੱਛਾ ਉਹਦੇ ਫੰਕਸ਼ਨ ਤੇ ਪਾਉਣਾ ਇਹਨੂੰ ਹਾਂ ਉਹ ਹੋ ਜਾਂਦਾ ਬਾਬਾ ਇੰਨੀ ਤਾਂ ਕਿਤਾਬ ਨਹੀਂ ਮੈਂ ਉਹ ਇਹ ਨਹੀਂ ਆਪਣੇ ਨਾਮ ਦਾ ਰਹਿੰਦਾ ਕਿ ਦਸਤਾਰ ਬਨਣ ਨਹੀਂ ਵੱਧਦਾ ਅੱਛਾ ਅੱਛਾ ਸੋ ਸੋ ਦਸਤਾਰ ਬਨਣੇ ਨਾ ਇਹਨੂੰ ਅੱਛਾ ਅੱਛਾ ਗੋਲੀ ਬੰਨਦੇ ਸਿੱਧੀ ਐਂ ਕਰਕੇ ਦਸਤਾਰ ਜਿਹੜੀ ਹਾਂ ਸੋਹਣੀ ਲੱਗਦੀ ਹੈ ਹਾਂ ਫਿਰ ਇਹਦਾ ਬਲੇਗ ਨਹੀਂ ਬੰਦ ਰਹੀ ਨਾ ਤਾਂਗਾ ਬਾਦ ਮੈਂ ਬੰਦ ਹੈ ਨਾ ਮੈਂ ਮੈਂ ਫੰਕਸ਼ਨ ਲੈ ਬਲੇਗ ਜੀ ਨਹੀਂ ਸੁਣਨੀ ਲੱਗਣੀ ਇਹ ਇਹਦੇ ਨਾਲ ਦਾ ਮੰਨ ਲਿਓ ਜਾਂ ਕੋਈ ਹੋਰ ਮੰਨ ਲਿਓ ਕਿਹੜੀ ਬੰਨੀ ਇਹਦੇ ਨਾਲ ਦੀ ਭਾਜੀ ਨਹੀਂ ਪੱਗ ਬੰਨਣ ਸੇਮ ਨਹੀਂ ਨਹੀਂ ਪੱਤੇ ਨਹੀਂ ਨਹੀਂ ਜੀ ਜੀ ਤੱਕ ਦਸਤਾਰ ਬੰਨਣੀ ਤੇ ਪਾਉਂਦਾ ਨਾ ਉਧੇ ਕਰਨ ਨਹੀਂ ਆ ਆਪਣੀਆਂ ਗੱਲਾਂ ਕਰੀਏ ਕੋਈ ਪੀਂਦੇ ਹੈਲੋ ਜਸੀ ਨੇ ਟਾਵਰ ਕੱਢੀ ਨਾ ਤੁਹਾਨੂੰ ਕਿੰਨਾ ਨਾਲ ਠੀਕ ਨਹੀਂ ਇਹ ਹੋਇਆ ਸਾਹਿਬ ਅੰਚਲ ਕੱਢਾ ਪਰ ਮਾਸ ਮਾਸ ਇਹ ਜਨਾ ਨਾਲ ਲੋ ਜਨਾ ਵੋਟੀ ਤੇ ਗਾੜੀ ਬੜੀ ਗਈ ਗਾੜੀ ਨਾਲ ਇਹ ਜਨਾ ਨਾਲ ਵੋਟੀ ਕਰਦਾ ਆ ਬਤੇ ਆ ਲੱਕੀ ਕਿੱਦਾਂ ਦੀ ਗੱਲਾਂ ਕਰਨੀ ਸਮਝ ਆਇਆ ਨਾ ਤੈ ਤਾਂ ਇਹ ਕਿਚੋਂ ਲਾ ਦੇਖੀ ਕਿਚੋਂ ਲਾ ਆ ਇਹ ਲਾਹਤ ਤੰਤਾ ਨੇ ਉਹਨਾਂ ਨਾਲ ਉਹ ਚੜਾ ਹੁਣ ਆਪਣੇ ਆਪ ਚਿੰਦਾ ਲੈ ਹੋਰ ਬਿਟਰ ਬਿਟਰ ਇਹਨਾਂ ਹੁੰਦੇ ਨੇ ਆਇਂ ਗਏ ਹੋਰ ਅਗੇ ਡਿਰੀ ਆਈ ਇਹ ਮੈਂ ਨਹੀਂ ਪੂਰ ਤੋ ਬੰਦੂ ਕਰਤਾ

ਤੇਰੀਆਂ ਵੀ ਹੁੰਦੀਆਂ ਹੀ ਨਹੀਂ ਕਿ ਜਿੰਦੇ ਦੀਆਂ ਹੈਨਾ ਹਰ ਪੁੱਤੇ ਪੀਲੋ ਪੀਲੋ ਦੁੱਧ ਪੀਲੋ ਲੱਗਦਾ ਤੇਰੇ ਪਾਪਾ ਵੀ ਆ ਗਏ ਮੈਨੂੰ ਮਤ ਗਿੰਦਿਆ ਲਵੇ ਕਰਨ ਮੈਂ ਛੱਡ ਆਇਆ ਘਰੇ ਅੱਜ ਘਰੇ ਜਾਣਾ ਘੜੀ ਮੈਂ ਕਹਾਂ ਉਹਨਾਂ ਜਿਆ ਦੋਹਾਂ ਤੈਨਾ ਘੰਟੇ ਚ ਆਪਾਂ ਪੇਪਰ ਲਾ ਦੇਣਾ ਆ ਪੇਪਰ ਵਾ ਤੇ ਆਦ ਵਾਰ ਇੱਧਰ ਲੱਗਣਾ ਉਹ ਉੱਥਰ ਲੱਗ ਜਾਣਾ ਜੇ ਪ੍ਰਿੰਟ ਕੱਢ ਤੇ ਆ ਸਾਰੇ ਇੱਕੋ ਜਿਹੇ ਪ੍ਰਿੰਟ ਲੱਗਦਾ ਹੈ ਕਿ ਤੁਹਾਨੂੰ ਦਿਖਾਉਣੇ ਆ ਜਿਨ੍ਹਾਂ ਨੇ ਆ ਵਾਲਪੇਪਰਦ ਵਗੈਰਾ ਕੰਮ ਕਰਾਉਣਾ ਹੈ ਮੇਰਾ ਨੰਬਰ ਆ ਰਿਹਾ ਹੈ ਸਕਰੀਨ ਤੇ ਮੈਸੇਜ ਕਰੋ ਵਾਟਰਪਰੂਫ 3D ਪੇਪਰ ਲੱਗਦੇ ਆਂ ਜੀ ਵਧੀਆ ਜਬਰਦਸਤ 3D 4K 5K ਜਿੰਦਾਂ ਦਾ ਵੀ ਚਾਹੀਦਾ ਕਿਹਨੂੰ ਵੀ ਆਹ ਕੰਦ ਕਰਤੀ ਕੰਪਲੀਟ ਕਰੋ ਜਦ ਜਵੇਂ ਦੀ ਬਣੀ हाइट ਬਹੁਤ ਜ਼ਿਆਦਾ 15 ਫੁੱਟ हाइट ਇਹਦੇਆਂ ਨੂੰ 11 ਫੁੱਟ ਬੜਾ ਟਾਈਮ ਲੱਗ ਗਿਆ ਤੇ ਇੱਧਰ ਕਰਤੀ ਆਪਾਂ 4 ਫੁੱਟ ਦੀ 4.5 ਫੁੱਟ ਦੀ ਆ ਕਰਤੀ ਕਰਦੇ ਹਾਂ ਹਾਂਜੀ ਆ ਗਏ ਹੇ ਆਏ ਹੁਣ ਇਹ ਕੰਮ ਤੋਂ ਨਾ ਨਾ ਮੈਂ ਟਬਾਦ ਮਤਾਂਣਾ